ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। 23, 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
Canada ਦੇ ਹਿੰਦੂ ਮੰਦਰ ਵਿੱਚ ਡਾਕੇ ਦਾ ਸੱਚ ਆਇਆ ਸਾਹਮਣੇ। ਮੰਦਰ ਵਿੱਚ ਮੌਜੂਦ ਲੋਕਾਂ ਨੇ ਕਰ ਦਿੱਤੇ ਵੱਡੇ ਖੁਲਾਸੇ। ਸ਼ੱਕੀਆਂ ਨੂੰ ਜਲਦ ਗ੍ਰਿਫਤਾਰ ਕਰ ਸਕਦੀ ਹੈ ਪੁਲਿਸ। ਨਕਾਬਪੋਸ਼ ਆਉਂਦੇ ਨੇ ਤੇ ਮੰਦਰ ਦੇ ਵਿੱਚੋਂ ਗੋਲਕ ਚੱਕ ਕੇ ਲੈ ਜਾਂਦੇ ਨੇ। ਉਹਦੇ ਵਿੱਚ ਹਾਲਾਂਕਿ ਕਿੰਨੀ ਰਕਮ ਸੀ ਫਿਲਹਾਲ ਪਤਾ ਨਹੀਂ ਲੱਗ ਸਕਿਆ, ਪਰ ਤਾਮਿਲ ਭਾਈਚਾਰੇ ਨਾਲ ਸੰਬੰਧਿਤ ਮੰਦਰ ਦੱਸਿਆ ਜਾ ਰਿਹਾ, ਜਿੱਥੇ ਇਹ ਤੁਸੀਂ ਦੇਖ ਸਕਦੇ ਹੋ ਕਿ ਬੰਦਾ ਆਇਆ ਨਕਾਬਪੋਸ਼ ਤੇ ਉੱਥੇ ਇਹ ਗੋਲਕ ਜਿਹੜੀ ਸਾਹਮਣੇ ਪਈ ਹੈ ਤੇ ਉਹ ਚੁੱਕ ਕੇ ਤੁਰਦਾ ਬਣਿਆ ਤੇ ਲੋਕ ਕਹਾਂਗੇ ਕੁਝ ਨਹੀਂ ਕਰ ਸਕਿਆ, ਦੇਖ ਸਕਦੇ ਹੋ।
ਹੂੰ ਹੂੰ
ਤੇ ਲੋਕ ਤਾਂ ਆਪਣੇ ਪੂਜਾ ਦੇ ਵਿੱਚ ਮਗਨ ਸੀਗੇ। ਅਚਨਚੇਤ ਵਾਪਰਿਆ ਘਟਨਾਕ੍ਰਮ ਕਿ ਆਖਰਕਾਰ ਹੁਣ ਧਾਰਮਿਕ ਸਥਾਨ ਵੀ ਨਹੀਂ ਸੇਫ ਹੈਗੇ। ਉਹ ਤਾਂ ਪਹਿਲਾਂ ਵੀ ਘਟਨਾਵਾਂ ਕਈ ਵਾਪਰ ਚੁੱਕੀਆਂ ਨੇ, ਪਰ ਹੁਣ ਦਿਨ ਦਿਹਾੜੇ ਐਕਚੁਅਲ ਦੇ ਵਿੱਚ ਪ੍ਰਵਿੰਦਰ ਜੀ ਪਿਛਲੇ ਸਮੇਂ ਦੌਰਾਨ ਘਟਨਾਵਾਂ ਤਾਂ ਕਈ ਆਈਆਂ ਸੀਗੀਆਂ, ਹਿੰਦੂ ਮੰਦਰ ਜਾਂ ਬੁੱਧ ਮੰਦਰ ਦੀਆਂ ਗੋਲਕਾਂ ਚੋਰੀ ਹੋਈਆਂ, ਪਰ ਉਹ ਰਾਤ ਦੇ ਹਨੇਰੇ ਦੇ ਵਿੱਚ ਕਾਰਵਾਈਆਂ ਸਾਹਮਣੇ ਆਈਆਂ ਸੀ ਤੇ ਉੱਥੇ ਕਹਾਂਗੇ ਕਿ ਕਈ ਵਾਰ ਗੋਲਕ ਹੀ ਚੁੱਕ ਕੇ ਲੈ ਗਏ, ਗੱਡੀ ਦੇ ਵਿੱਚ ਲੱਦ ਕੇ ਲੈ ਗਏ, ਕਈ ਵਾਰ ਗੋਲਕ ਤੋੜ ਕੇ ਉਹਦੇ ਵਿੱਚੋਂ ਕੈਸ਼ ਕੱਢਿਆ ਗਿਆ।
ਹੂੰ ਜੀ ਹੂੰ ਜੀ
ਹਾਲਾਂਕਿ ਕੈਲੀਫੋਰਨੀਆ ਵਾਲੇ ਪਾਸੇ ਵੀ ਪਿਛਲੇ ਤਕਰੀਬਨ 5 ਜਾਂ 6 ਹਫ਼ਤੇ ਪਹਿਲਾਂ ਇਹ ਘਟਨਾ ਸਾਹਮਣੇ ਆਈ ਸੀਗੀ।
ਹੂੰ
ਉੱਥੇ ਵੀ ਇੱਕ ਮੰਦਰ ਨੂੰ ਟਾਰਗੇਟ ਕੀਤਾ ਗਿਆ ਸੀ ਚੋਰਾਂ ਵੱਲੋਂ। ਪਰ ਮਸਲਾ ਤਾਂ ਉਹੀ ਹੈ ਕਿ ਜਿਹੜੇ ਕ੍ਰਿਮੀਨਲਸ ਨੇ ਉਹ ਲਗਾਤਾਰ ਸਰਗਰਮ ਨੇ। ਉਹਨਾਂ ਨੂੰ ਪਤਾ ਹੈ ਕਿ ਇਸ ਜਗ੍ਹਾ ਤੇ, ਇਸ ਸਥਾਨ ਤੇ ਕੈਸ਼ ਆ, ਸਾਨੂੰ ਡਾਲਰਸ ਭਾਰੀ ਮਾਤਰਾ ਦੇ ਵਿੱਚ ਮਿਲ ਸਕਦੇ ਨੇ, ਚਾਹੇ ਥੋੜੇ ਬਹੁਤੇ ਹੀ ਮਿਲਣ ਜਾਂ ਜ਼ਿਆਦਾ ਮਾਤਰਾ ਦੇ ਵਿੱਚ ਮਿਲਣ।
ਹੂੰ ਸੇ ਕਾਲਰ ਨੇ ਉੱਥੇ ਜੀ।
ਜੀ ਜੀ ਜੀ
ਹਾਂਜੀ, ਸਤਿ ਸ਼੍ਰੀ ਅਕਾਲ, ਤੁਸੀਂ ਕੌਣ ਤੇ ਕਿੱਥੋਂ ਗੱਲ ਕਰ ਰਹੇ ਹੋ
ਇਹ ਟੋਰਾਂਟੋ ਤੋਂ ਕਰਦੇ ਆ ਜੀ।
ਜੀ? ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਸਰ, ਔਨ ਏਅਰ ਹੋ ਤੁਸੀਂ, ਕੀ ਕਹਿਣਾ ਚਾਹੋਗੇ?
ਹੈਲੋ। ਹਾਂਜੀ, ਉਹ ਜਿਹੜੇ ਜੀ ਆ ਰੈਫਰੈਂਡਮ ਵਗੈਰਾ ਕਰਾਉਂਦੇ ਰਹੇ ਆ, ਇਹਦੀ ਗੱਲ ਵੀ ਨਾ ਲੋਕਾਂ ਦੇ ਇੱਥੇ ਆਪਣੇ ਬਣਾ ਲਏ ਘਰ, ਇਹਨਾਂ ਦੇ ਟਰੱਕ ਚੱਲਦੇ ਆ ਤੇ ਇਹ ਐਸ਼ ਕਰਦੇ ਆ।
ਓਕੇ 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 ਓਕੇ
ਇਹਨਾਂ ਨੂੰ ਕੀ ਪਤਾ, ਜਿਹਨਾਂ ਲੋਕਾਂ ਨੇ ਉੱਥੇ ਇੰਡੀਆ ਖੱਡ ਬੀਤੀ ਹੈ 84 ਵਿੱਚ, ਉਹਨਾਂ ਨੂੰ ਕੋਈ ਜਾ ਕੇ ਪੁੱਛੇ, ਉਹਨਾਂ ਨੂੰ ਵਿਚਾਰੋਂ ਹਾਲੇ ਤੱਕ ਉਹ ਸੇਕ ਜਿਹੜੇ ਹਾਲੇ ਤੱਕ ਭੁੱਲੇ ਨਹੀਂ।
ਹੂੰ ਹੂੰ
ਇਹ ਇੱਥੇ ਲੋਕ ਬਾਹਰ ਆਣ ਕੇ ਵੀ ਰੌਲਾ ਪਾਉਣ ਡਏ, ਇਹਦੇ ਨਾਲ ਸਗੋਂ ਬਾਕੀਆਂ ਦਾ ਵੀ ਇਹ ਰੁਜ਼ਗਾਰ ਖਤਮ ਕਰ ਰਹੇ, ਜਿਹੜੇ ਵਿਚਾਰੇ ਇੰਡੀਆ ਵਿੱਚ ਬੈਠੇ ਉਹਨਾਂ ਲੋਕਾਂ ਨੂੰ ਤੰਗੀ ਉਹ ਦੇ ਰਹੇ ਆ। ਉੱਥੇ ਕੋਈ ਮਾੜੀ ਗੱਲ ਹੁੰਦੀ, ਅਗਲਾ ਕਹਿੰਦਾ ਜੀ ਉਹ ਵੀ ਉੱਥੇ Canada ਤੋਂ ਫਿਰ ਖਾਲਿਸਤਾਨੀ ਆ,
ਹੂੰ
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 ਅਗਲਾ ਮਾਰ ਮਾਰ ਅਗਲੇ ਦੂਆ ਪਾਸਾ ਕਰ ਦਿੰਦੇ ਆ। ਆਪ ਤਾਂ ਇੱਥੇ ਬੈਠੇ ਆ ਇਹ,
ਹੂੰ ਚਲੋ।
ਇਹਨਾਂ ਕੋਲ ਇਹ ਜਾਣ ਦੇ ਸਵਾਦ ਤਾਂ ਫੇਰ ਹੈ ਨਾ ਦਿੱਲੀ ਜਾ ਕੇ ਕਹਿਣ ਸਵਾਦ ਆ ਜਾਵੇ ਇੱਕ ਵਾਰੀ, ਫੇਰ ਪਤਾ ਲੱਗੇ ਹੁਣ ਵਾਕਿਆ ਵੀ ਖਾਲਿਸਤਾਨੀ ਹਮਾਇਤੀ ਹੈਗੇ ਆ।
ਹੂੰ ਹੂੰ
ਠੀਕ ਹੈ ਜੀ।
ਗੁਰਦੁਆਰੇ ਮੈਂ ਰੌਲਾ ਪਾ ਲੈਂਦਾ ਜਾ ਕੇ, ਮੈਂ ਕਹਿੰਦਾ ਉੱਥੇ ਸਟੇਜ ਤੇ।
ਹੂੰ ਓਕੇ ਜੀ, ਠੀਕ ਹੈ।
ਹੂੰ ਚਲੋ, ਸ਼ੁਕਰੀਆ ਜੀ। ਵਾਕਈ ਜੀ
ਹਾਂਜੀ, ਸਤਿ ਸ਼੍ਰੀ ਅਕਾਲ, ਤੁਸੀਂ ਕੌਣ ਤੇ ਕਿੱਥੋਂ ਗੱਲ ਕਰ ਰਹੇ ਹੋ? ਹੈਲੋ।
ਹੈਲੋ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਔਨ ਏਅਰ ਹੋ ਸਰ ਤੁਸੀਂ।
ਜੀ ਜੀ,
ਰਫਰੈਂਡਮ ਬਾਰੇ ਗੱਲ ਕਰਦੇ ਹੋ ਜੀ?
ਹਾਂਜੀ ਹਾਂਜੀ ਜੀ।
ਜੀ।
ਇਹ ਉੱਥੇ 65,000 ਬੰਦਾ ਗਿਆ ਹੋਇਆ ਰਫਰੈਂਡਮ।
ਓਕੇ ਓਕੇ, ਇਹਦਾ ਫਾਇਦਾ ਕੀ ਹੋਊਗਾ ਜੀ?
20 ਬੱਸਾਂ 'ਚ।
ਤੁਸੀਂ ਮਾੜਾ ਜਿਹਾ ਫਾਇਦਾ ਗਿਣਾ ਸਕਦੇ ਹੋ, ਇਹਦਾ ਫਾਇਦਾ ਕੀ ਹੋਊਗਾ?
ਫਾਇਦਾ ਜੀ, ਇਹਦੀ ਮਾਨਤਾ ਲੈਣੀ ਹੈ। ਇਹ ਜੇ ਮਾਨਤਾ ਅਮਰੀਕਾ ਤੇ Canada ਨੇ ਦੇਤੀ, ਇਹ ਮਤਲਬ ਕਿ ਮਾਨਤਾ ਮੰਨੀ ਜੋ UN ਚ ਇਹ ਮੰਨਿਆ ਜਾਂਦਾ।
ਓਕੇ।
ਹੋ ਸਕੇ ਸੋ।
ਮਾਨਤਾ ਲੈਣੀ ਹੈ। ਓਕੇ ਜੀ, ਇਹ ਜਿਹੜੇ ਆਪਾਂ ਕਹਾਂਗੇ ਰੈਫਰੈਂਡਮ ਜਿਨ੍ਹਾਂ ਨੇ ਕਰਵਾਇਆ ਹੈ, ਉਹ ਤਾਂ ਕਹਿ ਰਹੇ
ਹਾਂਜੀ, ਮਾਨਤਾ ਲੈ ਕੇ। ਇਹ ਪੱਕਾ ਰਫਰੈਂਡਮ ਹੀ ਹੈ, ਪੱਕਾ, ਇਹ ਕੱਚਾ ਨਹੀਂ ਹੈ ਜੀ।
ਮਾਂ ਕਾਰਨੀ ਨੇ ਕਹਿੰਦੇ ਖੁਦ ਮੁਖਤਿਆਰੀ ਵੇਚ ਦਿੱਤੀ ਹੈ ਇੰਡੀਆ ਕੋਲੇ, ਉਹ ਤਾਂ ਇਹ ਕਹਿ ਰਹੇ ਨੇ।
ਉਹ ਦੇਖੀ ਜਾਊ ਜੇ ਉਹਦਾ ਇਹ ਦੁਬਾਰਾ ਕੋਈ ਹੋਰ ਵੀ ਆ ਜਾਊਗਾ, ਜੇ ਮਾਗਾ ਦੇ ਪੱਕਾ ਤਾਂ ਨਹੀਂ ਰਹੂਗਾ ਜੀ।
ਓਕੇ, ਚਲੋ ਨੈਕਸਟ, ਮਤਲਬ ਚਲੋ ਆਪਾਂ ਮਤਲਬ ਅਗਲੇ ਹੁਕਮਰਾਨ ਤੇ ਉਮੀਦ ਕਹਿ ਸਕਦੇ ਹਾਂ। ਚਲੋ ਠੀਕ ਹੈ ਜੀ, ਸ਼ੁਕਰੀਆ ਜਾਣਕਾਰੀ ਦੇ ਵਿੱਚ ਵਾਧਾ ਕਰਨ ਵਾਸਤੇ ਤੁਹਾਡਾ।
ਇਹ।
ਹੂੰ।
ਬਿਲਕੁਲ ਜੀ, ਸ਼ੁਕਰੀਆ।
ਹਾਂਜੀ, ਸਤਿ ਸ਼੍ਰੀ ਅਕਾਲ, ਕਿੱਥੋਂ ਗੱਲ ਕਰ ਰਹੇ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਭਾਜੀ।
ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਜਿਹੜਾ ਟੇਲੈਂਟ ਕੀਤਾ ਨਾ ਮਕਾਨ ਮਾਲਕਾਂ ਦੇ, ਉਹ ਬਹੁਤ ਕਾਨੂੰਨ ਆ ਜੀ ਉਹ।
ਓਕੇ।
ਜਿਹੜਾ ਬੰਦਾ ਦੋਏ ਠੀਕ ਨੇ, ਜਿਹੜਾ ਦੋਏ ਠੀਕ ਨੇ, ਕੋਈ ਪੰਗਾ ਪੈਣੇ ਨਹੀਂ ਚਾਹੀਦੀ।
ਓਕੇ, ਠੀਕ ਹੈ।
ਓਕੇ ਓਕੇ।
ਤੇ ਬਾਕੀ ਜਿਹੜੀ ਗੱਲ ਕਰਦੇ ਮੰਦਰ ਦੀ ਜੀ, ਆਪਾਂ
ਹੂੰ ਹੂੰ
ਅੱਗੇ ਤਾਂ ਗੁਰਦੁਆਰੇ ਜਾ ਕੇ ਦਿਖਾਵੇ ਗੁਰੂ ਕੱਕੜ ਬੰਦਾ
ਹੂੰ
ਹੂੰ।
ਨਾਲ ਵਾਲਾ ਸਿੱਧਾ ਜਦੇ, ਚਾਹੇ ਅਮਰੀਕਾ ਚਾਹੇ Canada ਚਾਹੇ ਇੰਡੀਆ, ਠੀਕ ਨਹੀਂ?
ਹੂੰ ਹੂੰ
ਜੀ ਜੀ ਜੀ, ਬਿਲਕੁਲ।
ਬੰਦੇ ਹਿੰਮਤ ਨਹੀਂ ਕਰਦੇ ਜੀ, ਡਰਦੇ ਆ, ਠੀਕ ਨਹੀਂ? ਆਹੀ ਤਾਂ ਗੁਰੂ ਗੋਬਿੰਦ ਸਿੰਘ ਦਾ ਆਹੀ ਤਾਂ ਹੌਸਲਾ ਭਰਿਆ ਤੇ ਜਜ਼ਬਾ ਭਰਿਆ ਤੇ, ਠੀਕ ਨਹੀਂ ਜੀ?
ਹੂੰ।
ਹੂੰ।
ਮਤਲਬ ਵਾਕਈ ਇਹ ਤੁਹਾਡੀ ਗੱਲ ਕਾਫੀ ਹੱਦ ਤੱਕ ਠੀਕ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਹਿੰਮਤ ਨਹੀਂ ਪੈਂਦੀ, ਪਰ ਇੱਥੇ ਫਿਰ ਯਾਰ ਇੰਨੇ ਬੰਦੇ ਖੜੇ ਸੀਗੇ, ਦੋ ਤਿੰਨ ਜਣੇ ਹੀ ਸੀਗੇ, ਕੀ ਭਾਜੀ ਲੱਗਦਾ ਤੁਹਾਨੂੰ ਪੈ ਜਾਣਾ ਚਾਹੀਦਾ ਸੀ ਟੁੱਟ ਕੇ ਉਹਨਾਂ ਨੂੰ?
ਉਹ ਤਾਂ ਜੀ ਗੁਰਦੁਆਰੇ 'ਚ ਇੱਕ ਬੰਦਾ ਹੁੰਦਾ, ਚਾਹੇ ਇੱਕ ਲੇਡੀ ਹੁੰਦੀ, ਉਹਨੇ ਪੈ ਜਾਣਾ ਜੀ। ਉਹ ਆਹੀ ਤਾਂ ਹਿੰਮਤ ਹੁੰਦੀ, ਹੋਰ ਕੀ ਹੈ, ਠੀਕ ਨਹੀਂ?
ਹੂੰ ਹੂੰ।
ਜੀ ਜੀ।
ਚਲੋ ਸ਼ੁਕਰੀਆ।
ਹੈ ਜੀ, ਕਿਉਂਕਿ ਆਪਣੇ ਸਿੱਖ ਆਪਣੇ ਕੌਮ 'ਚ ਪੰਜਾਬ 'ਚ ਅਣਖ ਆ ਜੀ, ਠੀਕ ਨਹੀਂ?
ਹੂੰ
ਹੂੰ
ਚਾਹੇ ਬੰਦਾ ਚੱਕਣਾ ਗੋਲੀ ਮਾਰਦੀ ਜੋ ਮਰਜ਼ੀ ਹੋਵੇ, ਉਹ ਵੱਖਰੀ ਗੱਲ ਆ,
ਹੂੰ।
ਹੂੰ
ਪਰ ਉਹਨੂੰ ਜਾਣ ਨਹੀਂ ਦੇਣਾ, ਤਾਂ ਪੰਗਾ ਜ਼ਰੂਰ ਲੈਣਾ ਤਾਂ, ਠੀਕ ਨਹੀਂ?
ਹੂੰ। ਚਲੋ ਸ਼ੁਕਰੀਆ ਜੀ।
ਠੀਕ ਹੈ, ਓਕੇ।
ਓਕੇ ਭਾਜੀ।
ਬਿਲਕੁਲ ਜੀ, ਵਾਕਈ ਚਲੋ ਕਹਾਂਗੇ ਕਿ ਇੱਕ ਦੁਖਦ ਘਟਨਾ ਹੀ ਹੈ ਧਾਰਮਿਕ ਸਥਾਨ ਨੂੰ ਟਾਰਗੇਟ ਕਰਨਾ, ਕਿਸੇ ਵੀ ਭਾਈਚਾਰੇ ਨਾਲ ਸੰਬੰਧਿਤ ਹੋਵੇ।
ਹੂੰ
ਹੁਣ ਜਿਵੇਂ ਸਿੰਪਲ ਜਿਹੀ ਗੱਲ ਹੈ, ਇੱਕ ਈਸਾਈ ਫੌਜੀ ਨੂੰ ਬਰਖਾਸਤ ਕੀਤਾ ਗਿਆ ਸੀ ਪਿਛਲੇ ਸਮੇਂ ਦੌਰਾਨ ਇੰਡੀਆ ਦੇ ਵਿੱਚ।
ਹੂੰ
ਉਸ ਨੇ ਸਿੱਖ ਭਾਈਚਾਰੇ ਦੇ ਜਾਂ ਸਿੱਖ ਰੈਜੀਮੈਂਟ ਦੇ ਧਾਰਮਿਕ ਸਮਾਗਮ ਵਿੱਚ ਸ਼ਾਮਲ ਹੋਣ ਤੋਂ ਨਾ ਕਰ ਦਿੱਤੀ ਸੀ, ਪਰ ਜੋ ਫੌਜ ਨੇ ਪਹਿਲਾਂ ਫੈਸਲਾ ਲਿਆ ਉਸ ਨੂੰ ਬਰਖਾਸਤ ਕਰ ਦਿੱਤਾ ਗਿਆ ਜਾਂ ਕਹਿ ਸਕਦੇ ਹਾਂ ਕੋਰਟ ਮਾਰਸ਼ਲ ਕਰ ਦਿੱਤਾ ਗਿਆ ਉਸਦਾ। ਜੋ ਵੀ ਕਾਰਵਾਈ ਫੌਜ ਨੇ ਆਪਣੇ ਨਿਯਮਾਂ ਮੁਤਾਬਕ ਕੀਤੀ ਕਿ ਧਰਮ ਦੇ ਆਧਾਰ ਤੇ ਕੋਈ ਵਿਤਕਰਾ ਨਹੀਂ ਹੋਣਾ ਚਾਹੀਦਾ। ਤੁਸੀਂ ਕਿਸੇ ਵੀ ਰੈਜੀਮੈਂਟ ਦੇ ਜਾਂ ਕਿਸੇ ਵੀ ਫੌਜ ਦੇ ਅਹੁਦੇ ਤੇ ਬਿਰਾਜਮਾਨ ਹੋ ਤਾਂ ਤੁਹਾਨੂੰ ਹਰ ਧਰਮ ਦਾ ਸਤਿਕਾਰ ਕਰਨਾ ਚਾਹੀਦਾ ਹੈ, ਤੇ ਉਸ ਈਸਾਈ ਫੌਜੀ ਨੇ ਸ਼ਾਇਦ ਨਹੀਂ ਕੀਤਾ ਤੇ ਉਸ ਨੂੰ ਬਰਖਾਸਤਗੀ ਝੱਲਣੀ ਪਈ।
ਹੂੰ
ਹੁਣ ਆਖਰਕਾਰ ਸੁਪਰੀਮ ਕੋਰਟ ਨੇ ਵੀ ਮੋਹਰ ਲਾ ਦਿੱਤੀ ਹੈ।
ਹੂੰ।
ਜਿਹੜੀ ਲੇਟੈਸਟ ਕੱਲ ਸੁਪਰੀਮ ਕੋਰਟ ਜਿਹੜੇ ਨਵੇਂ ਚੀਫ ਜਸਟਿਸ ਮਾਣਯੋਗ ਜਸਟਿਸ ਸੂਰਿਆਕਾਂਤ ਤੇ ਉਹਨਾਂ ਦੇ ਨਾਲ ਜਿਹੜੇ ਇੱਕ ਬੈਂਚ ਦੇ ਵਿੱਚ ਸ਼ਾਮਲ ਸੀ, ਉਹਨਾਂ ਨੇ ਵੀ ਮੋਹਰ ਲਾ ਦਿੱਤੀ ਹੈ ਕਿ ਇਹ ਬੰਦੇ ਨੇ ਗਲਤ ਕੀਤਾ। ਚਾਹੇ ਕਿਸੇ ਵੀ ਧਰਮ ਦਾ, ਜਦੋਂ ਫੌਜ ਦੇ ਵਿੱਚ ਧਾਰਮਿਕ ਸਮਾਗਮਾਂ ਦੀ ਇਜਾਜ਼ਤ ਹੈਗੀ ਹੈ, ਅਕੋਰਡਿੰਗ ਟੂ ਰੂਲਸ ਹੁੰਦੇ ਨੇ, ਤਾਂ ਉੱਥੇ ਮੌਜੂਦ ਅਫਸਰਾਂ ਦਾ ਫਰਜ਼ ਬਣਦਾ ਕਿ ਉਹ ਧਾਰਮਿਕ ਸਮਾਗਮਾਂ ਦੇ ਵਿੱਚ ਸ਼ਾਮਲ ਹੋਣ, ਉਹ ਹਾਜ਼ਰੀ ਲਗਵਾਉਣ। ਇਹ ਗੱਲ ਵੱਖਰੀ ਹੈ ਕਿ ਉਹ ਕਿਸ ਤਰੀਕੇ ਦੇ ਨਾਲ ਜਾਂਦੇ ਨੇ, ਉਹ ਬਾਅਦ ਦੀਆਂ ਗੱਲਾਂ ਨੇ, ਪਰ ਉਸ ਬੰਦੇ ਨੇ ਆਕੜ ਦਿਖਾਈ ਸੀ, ਸ਼ਾਇਦ ਇਸੇ ਕਰਕੇ ਹੁਣ ਉਹ ਨੌਕਰੀ ਤੋਂ ਬਰਖਾਸਤ ਹੋ ਚੁੱਕਿਆ। ਤੇ ਇਸੇ ਤਰੀਕੇ ਦੇ ਨਾਲ ਆਹ ਵੀ ਆਪਾਂ ਗੱਲ ਕਰ ਸਕਦੇ ਹਾਂ ਕਿ ਕਾਫੀ ਜਣੇ ਮੌਜੂਦ ਸੀ। ਬਾਕੀ ਇਹ ਵੀ ਹੁੰਦਾ ਕਿ ਵੈਪਨਸ, ਖਾਸ ਤੌਰ ਤੇ ਹਥਿਆਰ ਨਾ ਹੋਣ ਇਹਨਾਂ ਨਕਾਬਪੋਸ਼ ਲੁਟੇਰਿਆਂ ਕੋਲੇ, ਇਸ ਕਰਕੇ ਵੀ ਇਹ ਕਹਾਂਗੇ ਕਿ ਇਹਨਾਂ ਨੂੰ ਸ਼ਾਇਦ ਕਿਸੇ ਨੇ ਨਹੀਂ ਰੋਕਿਆ। ਬਾਕੀ ਪੀਲ ਰੀਜਨਲ ਪੁਲਿਸ ਇਸ ਮੁੱਦੇ ਤੇ ਕਾਰਵਾਈ ਕਰ ਹੀ ਰਹੀ ਹੈ।